ਹਲਕਾ ਚੱਬੇਵਾਲ ਦੀਆਂ ਸਮੂਹ ਸੰਗਤਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਇੱਕੀ ਫਰਵਰੀ ਨੂੰ ਦਾਣਾ ਮੰਡੀ ਚੱਬੇਵਾਲ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਪ੍ਰੋਗਰਾਮ ਸੰਬੰਧੀ ਸਮੂਹ ਸੰਗਤਾਂ ਵੱਲੋਂ ਸੋਹਣ ਸਿੰਘ ਠੰਡਲ ਦੀ ਅਗਵਾਈ ਵਿੱਚ ਪੋਸਟਰ ਰਿਲੀਜ਼ ਕੀਤਾ ਗਿਆ।
ਸਮੁੱਚਾ ਹਲਕਾ ਚੱਬੇਵਾਲ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਉਣ ਵਾਲੇ ਆਗਮਨ ਪੁਰਬ ਤੇ ਇੱਕੀ ਫਰਵਰੀ ਦਿਨ ਐਤਵਾਰ ਨੂੰ ਚੱਬੇਵਾਲ ਦੀ ਮੰਡੀ ਦੇ ਵਿੱਚ ਉਹਨਾਂ ਦੇ ਨਾਂ ਤੇ ਕੀਰਤਨ ਦਰਬਾਰ ਕਰਾਇਆ ਜਾ ਰਿਹਾ। ਇਹਦੇ ਸੰਬੰਧ ਦੇ ਵਿੱਚ ਕੱਲ੍ਹ ਇਲਾਕੇ ਦੇ ਪਤਵੰਤਿਆਂ ਦੀ ਇੱਕ ਮੀਟਿੰਗ ਕਰਕੇ ਇਸ਼ਤਿਹਾਰ ਜਾਰੀ ਕੀਤਾ ਗਿਆ। ਇਸ ਕੀਰਤਨ ਦਰਬਾਰ ਦੇ ਵਿੱਚ ਜਿੱਥੇ ਹਜ਼ੂਰੀ ਰਾਗੀ ਪਹੁੰਚਣੇ, ਢਾਡੀ ਪਹੁੰਚਣੇ ਨੇ, ਕਥਾਵਾਚਕ ਪਹੁੰਚਣੇ ਨੇ, ਉੱਥੇ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਮੈਂ ਆਪਣੇ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਉਸ ਰਹਿਬਰ ਦੀ ਯਾਦ ਨੂੰ ਮਨਾਉਣ ਦੇ ਲਈ ਇਹ ਇੱਕੀ ਫਰਵਰੀ ਨੂੰ ਚੱਬੇਵਾਲ ਦੀ ਮੰਡੀ ਵਿੱਚ ਹੁੰਮ ਹੁਮਾ ਕੇ ਪਹੁੰਚੀਏ, ਜਿੱਥੇ ਆਪਣੇ ਜਿਹੜੇ ਬਹੁਤ ਹੀ ਸਿਰਮੌਰ ਜਥੇ ਨੇ, ਗੁਰਬਾਣੀ ਦੇ ਰਸਈਆ ਨੇ, ਉਹਨਾਂ ਕੋਲੋਂ ਗੁਰੂ ਮਹਾਰਾਜ ਦੀ ਜੀਵਨ ਸੰਬੰਧੀ, ਬਾਣੀ ਸੰਬੰਧੀ ਵੀ ਸੁਣ ਸਕੀਏ। ਔਰ ਇਸ ਮੌਕੇ 'ਤੇ ਅਟੁੱਟ ਲੰਗਰ ਵਰਤੂਗਾ, ਮੈਡੀਕਲ ਕੈਂਪ ਵੀ ਇਸ ਮੌਕੇ 'ਤੇ ਜਿਹੜਾ ਉੱਥੇ ਲੱਗਣਾ ਅਤੇ ਜਨਤਾ ਦੀ ਸਾਧ ਸੰਗਤ ਦੀ ਸੇਵਾ ਦੇ ਵਿੱਚ ਸਾਰੇ ਜਿਹੜੇ ਨੌਜਵਾਨ ਵੀਰ, ਹੋਰ ਵੀ ਸਾਡੇ ਜਿਹੜੇ ਭੈਣ ਭਾਈ ਆ, ਉਹ ਆਪਣਾ ਬਣਦਾ ਯੋਗਦਾਨ ਵੀ ਪਾਉਣ, ਤਾਂ ਕਿ ਆਪਾਂ ਉਸ ਗੁਰੂ ਮਹਾਰਾਜ ਦਾ ਜਿਹੜਾ ਇਹ ਪੁਰਬ ਮਨਾਉਣਾ, ਇਹ ਬੜੇ ਉਤਸ਼ਾਹ ਦੇ ਨਾਲ ਮਨਾ ਸਕੀਏ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.